ਹਾਂਜੀ ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਸੀਂ ਇਹ ਦੇਖ ਸਕਦੇ ਹੋ, ਇੱਕ ਗੰਦਾ ਨਾਲਾ ਹੈ ਜੋ ਕਿ ਵਾਇਆ ਨਾਈਵਾਲ, ਪੱਤੀ ਸੇਖਵਾਂ, ਜੇ ਰੋਡ, ਹੰਡਿਆਇਆ ਰੋਡ, ਵਾਇਆ ਪਤਾ ਨਹੀਂ ਕਿੱਥੋਂ ਤੱਕ ਜਾ ਰਿਹਾ ਹੈ। ਤੁਸੀਂ ਇਹ ਨਾਲਾ ਦੇਖ ਸਕਦੇ ਹੋ, ਕਦੇ ਇਹ ਇੱਕ ਦੋ ਫੁੱਟ ਤੋਂ ਉੱਪਰ ਇਹਦੇ ਵਿੱਚ ਪਾਣੀ ਨਹੀਂ ਆਇਆ ਸੀ। ਹੜ੍ਹਾਂ ਦੀ ਮਾਰ ਕਾਰਨ ਜੋ ਕਿ ਪਿੱਛੋਂ ਪਾਣੀ ਛੱਡਿਆ ਗਿਆ ਹੈ, ਇਸ ਵਿੱਚ ਅੱਜ ਇਹ ਪਾਣੀ ਘੱਟੋ ਘੱਟ ਅੱਠ ਤੋਂ ਦਸ ਫੁੱਟ ਪਾਣੀ ਚੱਲ ਰਿਹਾ ਹੈ। ਪਾਣੀ ਦਾ ਪੱਧਰ ਇੰਨਾ ਹੈ ਕਿ ਪਾਣੀ ਉੱਪਰ ਲੰਘਣ ਦੀ ਕਤਾਰ ਦੇ ਵਿੱਚ ਹੋਇਆ ਪਿਆ ਹੈ। ਤੁਸੀਂ ਇਸ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਇਹ ਨਾਲਾ ਇੱਕ ਨਦੀ ਦਾ ਰੂਪ ਧਾਰ ਸੁੱਕ ਚੁੱਕਿਆ ਹੈ। ਜੇ ਇਹ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ ਤਾਂ ਕਿ ਮੈਂ ਤੁਹਾਡੀ ਸਪੋਰਟ ਨਾਲ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆ ਸਕਾਂ। ਧੰਨਵਾਦ ਜੀ।